ਭਾਰਤੀ ਜਨਤਾ ਪਾਰਟੀ ਦੇ ਜ਼ੰਡ ਬੈਠੇ ਰਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ ਸਿਕਰ ਸਾਹਿਬ ਪਲੀਸ ਭਾਰਤੀ ਜਨਤਾ ਪਾਰਟੀ ਮੈਂ ਸਾਰੇ ਬਾੜੂ ਮੈਂਬਰਾਂ ਸਹਿਬ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਸੀਟ ਤੇ ਬੈਠਣ ਆਪਣੀ ਆਪਣੀ ਸੀਟ ਤੇ ਬੈਠਣ ਭਾਰਤੀ ਜਨਤਾ ਪਾਰਟੀ ਦੇ ਜ਼ੰਡ ਖੜੇ ਹੋ ਕੇ ਬੋਲ ਰਹੇ ਨੇ ਪੰਜਾਬ ਦੇ ਠੀਕ ਹੈ ਆਪਾਂ ਬੈਸ ਦੀ ਕਰ ਰਿਹਾ ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ ਰਣਾ ਆਪਾਂ ਬੈਸ ਨੂੰ ਅੱਗੇ ਤੋਰਿਏ ਦੀ ਗੱਲ ਕਰ ਰਿਆ ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ ਚਿਹਰਾ ਡੇਸ਼ ਕਰੋ ਇਹ ਪੰਜਾਬ ਮੰਤਰੀ ਜੀ ਚਿਹਰਾ ਡੇਸ਼ ਕਰੋ ਜਰਮਾਂ ਦੇ ਆਲੇ ਵਾਲੇ ਸਪੀਕਰ ਸਾਹਿਬ ਦਰਿਆਵਾਂ ਦੇ ਆਲੇ ਵਾਲੇ ਸਸਤੀ ਜ਼ਮੀਨ ਕਿਹੜਾ ਖਰੀਦੀਆ ਗਰੀਬ ਕਿਸਾਨਾਂ ਦੀ ਜ਼ਮੀਨ ਕਿਹੜਾ ਖਰੀਦੀਆ ਮੈਸਟਰ ਬਾਜਪਾ ਨੇ ਇਹਨਾਂ ਲੋਕਾਂ ਨੇ ਸਸਤੀਆ ਜ਼ਮੀਨਾਂ ਖਰੀਦ ਕੇ ਕਰ ਰਹੀ ਮਾਈਨਿੰਗ ਕਰਨ ਦੇ ਲਈ ਇਹ ਪੂਰਾ ਪੰਜਾਬ ਜਾਣਦਾਗਾ ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ ਬੈਠੋ ਤੁਸੀਂ ਭੋੜੇ ਪਾੜੇ ਕਿਸਾਨਾਂ ਨੂੰ ਭੋੜੇ ਪਾੜੇ ਕਿਸਾਨਾਂ ਨੂੰ ਲੁੱਟਦਾ ਤੁਸੀਂ ਲੋਕ ਤੁਸੀਂ ਲੋਕ ਮੈਨੇਕਰ ਨਮਹਾਰਾ